ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ chana chaat. Chana chaat ਬਣਾਉਣ ਲਈ ਆਪਾਂ ਘਰ ਵਿੱਚ ਮੌਜੂਦ ਹੀ ਚੀਜ਼ਾਂ ਦੀ ਵਰਤੋਂ ਕਰਾਂਗੇ ਤੇ ਇਹ ਚਾਟ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਵੇਗੀ। ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇੱਥੇ ਮੈਂ ਥੋੜੇ ਜਿਹੇ ਚਣੇ ਲੈ ਲਏ ਨੇ। ਚਣਿਆਂ ਨੂੰ ਆਪਾਂ ਚੰਗੀ ਤਰ੍ਹਾਂ ਕੁੱਕਰ ਦੇ ਵਿੱਚ ਉਬਾਲ ਕੇ ਲਿਆ ਹੈ ਤੇ ਜਦੋਂ ਇੱਕਦਮ ਸੌਫਟ ਹੋ ਗਏ ਨੇ, ਫਿਰ ਆਪਾਂ ਪਾਣੀ ਕੱਢ ਕੇ ਚਣੇ ਲੈ ਲਾਂਗੇ। ਚਣੇ ਆਪਾਂ ਪੂਰੀ ਰਾਤ ਭਿਉਂ ਕੇ ਫਿਰ ਵੀ ਲੈ ਸਕਦੇ ਹਾਂ। ਥੋੜੀ ਜਿਹੀ ਆਪਾਂ ਇੱਥੇ ਨਿਊਟਰੀ ਵੀ ਲਈ ਹੈ ਤੇ ਨਿਊਟਰੀ ਨੂੰ ਚਣਿਆਂ ਦੇ ਪਾਣੀ ਵਿੱਚ ਹੀ ਆਪਾਂ 5 ਮਿੰਟ ਵਾਸਤੇ ਉਬਾਲ ਲਿਆ ਸੀ ਤੇ ਇਹ ਵੀ ਚੰਗੀ ਤਰ੍ਹਾਂ ਸੌਫਟ ਹੋ ਗਈ ਆ। ਦੋ ਇੱਥੇ ਆਪਾਂ ਆਲੂ ਵੀ ਉਬਾਲ ਕੇ ਲਏ ਨੇ। ਨਾਲ ਹੀ ਇੱਥੇ ਆਪਾਂ ਥੋੜਾ ਜਿਹਾ ਪਨੀਰ ਬਰੀਕ ਕੱਟ ਕੇ ਲਿਆ ਹੈ। ਕੁਝ ਇੱਥੇ ਆਪਾਂ ਡਰਾਈ ਫਰੂਟ ਲਏ ਨੇ ਜਿਨ੍ਹਾਂ ਨੂੰ ਆਪਾਂ ਪੂਰੀ ਰਾਤ ਭਿਉਂ ਕੇ ਰੱਖਿਆ ਸੀ। ਪਿਆਜ਼ ਤੇ ਟਮਾਟਰ ਤੇ ਹਰੀ ਮਿਰਚ ਇਹ ਆਪਾਂ ਲਏ ਨੇ, ਆਮ ਹੀ ਆਪਣੇ ਘਰਾਂ ਦੇ ਵਿੱਚ ਹੁੰਦੇ ਨੇ। ਬਾਕੀ ਜੇਕਰ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚੋਂ ਤੁਹਾਡੇ ਕੋਲ ਕੋਈ ਵੀ ਇੱਕ ਚੀਜ਼ ਨਾ ਹੋਵੇ, ਤੁਸੀਂ ਸਕਿਪ ਕਰ ਸਕਦੇ ਜੇ। ਤੇ ਚਣਿਆਂ ਦੀ ਜਿਹੜੀ ਚਾਟ ਏ ਉਹ ਆਪਣੀ ਸਿਹਤ ਲਈ ਵੀ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੀ ਆ ਤੇ ਇਹਨੂੰ ਆਪਾਂ ਬਹੁਤ ਹੀ ਜ਼ਿਆਦਾ ਸਿੰਪਲ ਤਰੀਕੇ ਨਾਲ ਬਣਾਉਣਾ ਹੈ। ਸਭ ਤੋਂ ਪਹਿਲਾਂ ਚਣੇ ਆਪਾਂ ਇੱਕ ਮਿਕਸਿੰਗ ਬੋਲ ਦੇ ਵਿੱਚ ਕੱਢ ਲੈਂਦੇ ਆ। ਨਾਲ ਹੀ ਜੋ ਆਪਣੇ ਕੋਲ ਨਿਊਟਰੀ ਆ ਉਹਨੂੰ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ। ਨਿਊਟਰੀ ਨੂੰ ਜਦੋਂ ਤੁਸੀਂ ਉਬਾਲੋ, ਥੋੜਾ ਜਿਹਾ ਪਾਣੀ ਪਾ ਕੇ ਫੇਰ ਹੀ ਉਬਾਲਿਓ। ਆਲੂ ਤੇ ਜੋ ਡਰਾਈ ਫਰੂਟ ਨੇ ਇਹ ਵੀ ਪਾ ਦਾਂਗੇ। ਤੁਸੀਂ ਚਾਹੋ ਤਾਂ ਡਰਾਈ ਫਰੂਟ ਸਕਿਪ ਕਰ ਸਕਦੇ ਜੇ ਜਾਂ ਥੋੜੀ ਛੋਟੇ-ਛੋਟੇ ਪੀਸਾਂ ਦੇ ਵਿੱਚ ਕੱਟ ਕੇ ਵੀ ਪਾ ਸਕਦੇ ਜੇ। ਪਨੀਰ ਨੂੰ ਵੀ ਆਪਾਂ ਫਰਾਈ ਕਰਕੇ ਵੀ ਲੈ ਸਕਦੇ ਹਾਂ, ਪਰ ਮੈਂ ਇਸੇ ਤਰੀਕੇ ਨਾਲ ਬਿਲਕੁਲ ਕੱਚਾ ਪਨੀਰ ਹੀ ਪਾਇਆ ਹੈ। ਬਾਕੀ ਜੋ ਆਪਣੇ ਕੋਲ ਪਿਆਜ਼ ਤੇ ਟਮਾਟਰ ਤੇ ਹਰੀ ਮਿਰਚ ਉਹ ਵੀ ਆਪਾਂ ਇਸੇ ਤਰ੍ਹਾਂ ਹੀ ਪਾ ਦਾਂਗੇ। ਜੇਕਰ ਬੱਚਿਆਂ ਲਈ ਚਾਟ ਬਣਾਉਂਦੇ ਪਏ ਜੇ ਤੇ ਹਰੀ ਮਿਰਚ ਨੂੰ ਸਕਿਪ ਵੀ ਕਰ ਸਕਦੇ ਜੇ। ਸਾਰੀਆਂ ਹੀ ਚੀਜ਼ਾਂ ਪਾਉਣ ਤੋਂ ਬਾਅਦ ਆਪਾਂ ਇੱਕ ਵਾਰ ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾ ਲੈਣਾ ਹੈ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਇਹ ਵੀਡੀਓ ਦੇਖਦੇ ਪਏ ਜੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੀ ਬੈਲ ਨੂੰ ਵੀ ਪ੍ਰੈਸ ਕਰ ਦਿਓ। ਇਹਦੇ ਨਾਲ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜਾਵੇਗਾ। ਇਹਦੇ ਵਿੱਚ ਬਾਕੀ ਆਪਾਂ ਨਮਕ ਪਾਵਾਂਗੇ, ਪਰ ਉਸ ਤੋਂ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਮਿਲਾਉਣਾ ਜ਼ਰੂਰੀ ਆ, ਫਿਰ ਇਹਦੇ ਵਿੱਚ ਨਮਕ ਪਾਉਣਾ ਹੈ। ਸਭ ਤੋਂ ਪਹਿਲਾਂ ਇਹਦੇ ਵਿੱਚ ਮੈਂ ਪਾਵਾਂਗੀ ਚਾਟ ਮਸਾਲਾ। ਹੁਣ ਜੇਕਰ ਤੁਹਾਡੇ ਕੋਲ ਨਿੰਬੂ ਹੋਵੇ, ਤੁਸੀਂ ਨਿੰਬੂ ਵੀ ਪਾ ਸਕਦੇ ਜੇ, ਅੱਧਾ ਨਿੰਬੂ ਨਿਚੋੜ ਕੇ ਲੈ ਲਿਓ, ਚਾਟ ਦਾ ਟੇਸਟ ਵੱਧ ਜਾਊਗਾ। ਪਰ ਮੈਂ ਇੱਥੇ ਬਿਲਕੁਲ ਅੱਧੇ ਚਮਚ ਜਿੰਨਾ ਚਾਟ ਮਸਾਲਾ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਕੇ ਲਿਆ ਹੈ ਤੇ ਉਹਨੂੰ ਪੁਣ ਲਿਆ ਸੀ। ਇਸ ਤਰੀਕੇ ਨਾਲ ਜੇਕਰ ਤੁਸੀਂ ਚਾਟ ਮਸਾਲੇ ਵਾਲਾ ਪਾਣੀ ਪਾਓਗੇ ਤੇ ਚਾਟ ਬਹੁਤ ਟੇਸਟੀ ਬਣਦੀ ਆ, ਕਿਉਂਕਿ ਕਈ ਵਾਰੀ ਘਰ ਵਿੱਚ ਨਿੰਬੂ ਨਹੀਂ ਵੀ ਹੁੰਦੇ ਤੇ ਆਪਾਂ ਇਸ ਤਰੀਕੇ ਨਾਲ ਚਾਟ ਦਾ ਪਾਣੀ ਵੀ ਪਾ ਸਕਦੇ ਹਾਂ। ਇਹਨੂੰ ਮਿਲਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਨਾਰਮਲ ਜਿਹੇ ਮਸਾਲੇ ਪਾਵਾਂਗੇ, ਜਿਹਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਕਾਲਾ ਨਮਕ।
ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਜੇ ਨਮਕ। ਬਿਲਕੁਲ ਥੋੜ੍ਹਾ ਜਿਹਾ ਮੈਂ ਕਾਲਾ ਨਮਕ ਲਿਆ ਹੈ, ਕਿਉਂਕਿ ਜਦੋਂ ਆਪਾਂ ਨਿਊਟਰੀ ਉਬਾਲੀ ਸੀ ਉਹਦੇ ਵਿੱਚ ਵੀ ਥੋੜ੍ਹਾ ਜਿਹਾ ਨਮਕ ਪਾਇਆ ਸੀ, ਇਸ ਕਰਕੇ ਹੁਣ ਨਮਕ ਬਹੁਤ ਧਿਆਨ ਨਾਲ ਪਾਉਣਾ ਹੈ। ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਚਾਟ ਮਸਾਲਾ ਇਸ ਤਰੀਕੇ ਨਾਲ ਵੀ ਪਾਵਾਂਗੇ। ਕਾਲੇ ਨਮਕ ਦੇ ਨਾਲ ਥੋੜ੍ਹਾ ਜਿਹਾ ਸਫੇਦ ਨਮਕ ਵੀ ਪਾਵਾਂਗੇ। ਮੈਂ ਇੱਥੇ ਸੇਂਧਾ ਨਮਕ ਲਿਆ ਹੈ ਤੇ ਬਿਲਕੁਲ ਅੱਧੇ ਚਮਚ ਤੋਂ ਵੀ ਘੱਟ ਆਪਾਂ ਇਹਦੇ ਵਿੱਚ ਨਮਕ ਪਾਉਣਾ ਹੈ। ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਸੁੱਕਾ ਧਨੀਆ ਪੀਸ ਕੇ ਲਵਾਂਗੇ। ਧਨੀਏ ਦਾ ਜੋ ਟੇਸਟ ਹੈ ਉਹ ਬਹੁਤ ਵਧੀਆ ਲੱਗਦਾ ਹੈ ਤੇ ਧਨੀਆ ਸਾਡੇ ਲਈ ਫਾਇਦੇਮੰਦ ਵੀ ਬਹੁਤ ਹੁੰਦਾ ਹੈ। ਇੰਨੇ ਕੁ ਮਸਾਲੇ ਪਾ ਕੇ ਆਪਾਂ ਇਸ ਚਾਟ ਨੂੰ ਚੰਗੀ ਤਰ੍ਹਾਂ ਮਿਲਾ ਦੇਣਾ ਹੈ। ਆਪਾਂ ਇਹਦੇ ਵਿੱਚ ਚਾਟ ਦਾ ਟੇਸਟ ਹੋਰ ਵਧਾਉਣ ਲਈ ਕਿਸੇ ਵੀ ਤਰੀਕੇ ਦਾ ਭੁਜੀਆ ਪਾ ਸਕਦੇ ਹਾਂ, ਉਹਦੇ ਨਾਲ ਜਿਹੜੀ ਚਾਟ ਖਾਣ ਵਿੱਚ ਬਹੁਤ ਟੇਸਟੀ ਲੱਗਦੀ ਆ। ਚੀਜ਼ਾਂ ਨੂੰ ਉਬਾਲਣ ਵਿੱਚ ਹੀ ਟਾਈਮ ਲੱਗਦਾ ਏ, ਪਰ ਜਦੋਂ ਸਾਰੀਆਂ ਚੀਜ਼ਾਂ ਆਪਣੇ ਕੋਲ ਰੈਡੀ ਹੁੰਦੀਆਂ ਨੇ ਉਦੋਂ ਤਾਂ ਚਾਟ ਨੂੰ ਜਿਸ ਤਰ੍ਹਾਂ ਆਪਾਂ ਮਿਲਾਉਣਾ ਹੀ ਹੁੰਦਾ ਏ, ਸਿਰਫ 5 ਮਿੰਟ ਜਿੰਨਾ ਸਮਾਂ ਹੀ ਲੱਗਦਾ ਏ ਤੇ ਚਾਟ ਬਿਲਕੁਲ ਬਣ ਕੇ ਰੈਡੀ ਆ। ਆਪਾਂ ਇਸ ਚਾਟ ਨੂੰ ਇਸੇ ਤਰੀਕੇ ਨਾਲ ਨਹੀਂ ਖਾਵਾਂਗੇ। ਥੋੜ੍ਹਾ ਜਿਹਾ ਟੇਸਟੀ ਬਣਾਉਣ ਲਈ ਥੋੜ੍ਹੀ ਜਿਹੀ ਚਾਟ ਆਪਾਂ ਇੱਕ ਅਲੱਗ ਬਾਉਲ ਦੇ ਵਿੱਚ ਕੱਢ ਲਾਂਗੇ। ਇਹਦੇ ਵਿੱਚ ਹੁਣ ਆਪਾਂ ਆਪਣੇ ਟੇਸਟ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਦਹੀਂ ਪਾ ਦਾਂਗੇ। ਦਹੀਂ ਦੇ ਨਾਲ ਚਾਟ ਦਾ ਸਵਾਦ ਵੀ ਦੁੱਗਣਾ ਹੋ ਜਾਂਦਾ ਹੈ। ਨਾਲ ਹੀ ਜੇਕਰ ਤੁਸੀਂ ਇਹਦੇ ਵਿੱਚ ਹਰੀ ਚਟਨੀ ਜਾਂ ਲਾਲ ਚਟਨੀ ਪਾਉਣੀ ਚਾਹੋ, ਤੁਸੀਂ ਉਹ ਵੀ ਪਾ ਸਕਦੇ ਜੇ, ਪਰ ਇੱਥੇ ਮੈਂ ਟਮਾਟੋ ਕੈਚਅਪ ਦਾ ਥੋੜ੍ਹਾ ਜਿਹਾ ਚਮਚ ਭਰ ਕੇ ਪਾਇਆ ਏ। ਤੇ ਚਾਟ ਦੇ ਟੇਸਟ ਨੂੰ ਹੋਰ ਵਧਾਉਣ ਲਈ ਮੈਂ ਇੱਥੇ ਦਹੀਂ ਵਾਲੀ ਜਿਹੜੀ ਬੂੰਦੀ ਹੁੰਦੀ ਆ ਉਹ ਪਾ ਦਿੱਤੀ ਆ। ਤੇ ਆਪਣੀ ਬਹੁਤ ਹੀ ਟੇਸਟੀ ਜਿਹੀ ਚਾਟ ਬਣ ਕੇ ਰੈਡੀ ਆ। ਤੁਸੀਂ ਇਸ ਤਰੀਕੇ ਨਾਲ ਇਸ ਚਾਟ ਨੂੰ ਬਣਾ ਕੇ ਜ਼ਰੂਰ ਦੇਖਿਓ। ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਆ ਵੀਡੀਓ ਨੂੰ ਲਾਈਕ ਵੀ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਇੱਕ ਹੋਰ ਵਧੀਆ ਜਿਹੀ ਵੀਡੀਓ ਦੇ ਨਾਲ।